19 ਜਨਵਰੀ ਜੀ ਤੇ ਦਿਨ ਹੈਗਾ ਭਾਈ ਅੱਜ ਸੋਮਵਾਰ, ਸਾਲ 2026, ਸਮਾਂ ਜਿਹੜਾ 10 ਵੱਜ ਗਿਆ। ਸੋਹਣਾ ਦਿਨ ਹੈਗਾ, ਵਧੀਆ ਧੁੱਪ ਜਿਹੜੀ ਨਿਕਲੀ ਹੋਈ ਹੈਗੀ। ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਇੱਧਰ ਬੈਠੇ ਆ ਭਾਈ ਸਾਹਿਬ ਤੇ ਪਜਾਮਾ ਲਿਬੜਿਆ ਦੱਸਦਾ ਗਾ ਵੀ ਭਾਈ ਗੋਡੇ ਤੇ ਸੱਟ ਹੈਗੀ ਹੈਗੀ। ਕਿਉਂ ਡੈਡੀ, ਠੀਕ ਆ ਹੁਣ?
ਹਾਂ, ਠੀਕ ਆ ਪੁੱਤ, ਠੀਕ ਆ, ਠੀਕ ਆ।
ਧੁੰਦ ਵੱਧ ਸੀਗੀ, ਹਨਾ?
ਹਾਂਜੀ, ਧੁੰਦ ਬਾਹਲੀ ਸੀ ਪੁੱਤ ਪਰਸੋਂ।
ਚੱਲ ਫਿਰ ਵੀ ਜਿਹੜਾ ਬਚਾਅ ਹੋ ਗਿਆ। ਹੁਣ ਤਾਂ ਤੋਰਾ ਫੇਰਾ ਆਏ ਘੱਟ ਕਰੀਂ, ਤਾਂ ਹੀ ਆ ਲੱਗ ਲੱਗ ਕੇ ਨਾਲ ਫਿਰ ਨਹੀਂ ਹੋਰ ਜ਼ਖਮ ਜਿਹੜਾ ਖਰਾਬ ਹੋ ਜਾਊਗਾ। ਹਨਾ?
ਹਾਂ, ਹਾਂ, ਠੀਕ ਹੈ, ਸਹੀ ਗੱਲ ਹੈ।
ਹੋਰ?
ਦਵਾਈ ਲਵਾ ਲੈਂਦੇ।
ਹਾਂ, ਤੇ ਟੀਕਾ ਅੱਜ ਇੱਕ ਹੋਰ ਲਵਾ ਲਿਆਵਾਂਗੇ, ਕੱਲ੍ਹ ਵੀ ਲਵਾ ਲਿਆਂਦਾ ਸੀ। ਤੇ ਬਾਕੀ ਚੱਲ ਬਚਤ ਰਹਿ ਗਈ ਫਿਰ ਵੀ, ਹੈ ਨਾ, ਬਹੁਤ।
ਹਾਂਜੀ, ਹਾਂਜੀ, ਮਸ਼ੀਨਰੀ ਹੈ ਨਹੀਂ ਸੀ ਨੇੜੇ ਕਰਕੇ।
ਹਾਂ।
ਜਾਂ ਟ੍ਰੈਫਿਕ ਬਹੁਤ ਹੁੰਦਾ।
ਤੇ ਚਲੋ ਜੀ, ਇਹ ਨਾ ਇੱਕ ਗੋਡੇ ਵਾਲਾ ਜ਼ਖਮ ਵੀ ਇਦਾਂ ਦਾ ਥਾਂ ਹੁੰਦਾ ਹੈ, ਜਦੋਂ ਮਾੜਾ ਮੋਟਾ ਲੱਤ ਮੁੜਦੀ ਹੈਗੀ ਤੇ ਹੋਰ ਤੰਗ ਕਰਦਾ, ਉਹ ਫੇਰ ਰਸਣ ਜੇ ਲੱਗ ਜਾਂਦਾ ਗਾ। ਤੇ ਚਲੋ ਧੁੱਪ ਨਿਕਲੀ ਹੋਈ ਹੈਗੀ, ਇੱਕ ਦਵਾਈ ਦਵੂਈ ਨਾਲ ਇੱਕ, ਚਲੋ ਅੱਜ ਕੱਲ੍ਹ ਦੀਆਂ ਦਵਾਈਆਂ ਉਹ ਛੇਤੀ ਆਠਰ ਜੇ ਵੀ ਜਾਂਦਾ ਗਾ ਊਂ ਤਾਂ, ਪਰ ਗੋਡਾ ਇਹੋ ਜਿਹੀ ਥਾਂ ਗੀ ਵੀ ਜਦੋਂ ਆਪਾਂ ਲੱਤ ਮੁੜ ਗਈ, ਫੇਰ ਨਾਲ ਦੀ ਨਾਲ ਇਹ ਜ਼ਖਮ ਖਰਾਬ ਹੋ ਜਾਂਦਾ ਗਾ। ਤੇ ਸੰਦੀਪ ਦਾ ਸਫਰਨਾਮਾ।
ਅੱਛਾ, ਕੰਮ ਕੁਮ ਕਰਾ ਲਿਆ ਭਾਈ ਇਹਦਾ, ਪੈਡਲ ਵੀ ਪਵਾ ਲਿਆ ਤੇ ਟਾਇਰ 'ਚ ਜਿਹੜੀ ਖਰਾਬ ਸੀ, ਉਹ ਚੇਂਜ ਕਰਾ ਤੀ।
ਇੱਕ ਉਹ ਪਿਆ ਸਫਰਨਾਮਾ। ਸਤਿ ਸ਼੍ਰੀ ਅਕਾਲ ਜੀ। ਮਿਲ ਗਿਆ ਤੌਲੀਆ ਵਾ? ਫੜਾਈਂ ਤੌਲੀਆ। ਬਸ ਲਿਫਾਫੇ ਨੂੰ ਕੀ ਆ। ਤੇ ਕੱਲ੍ਹ ਨੂੰ ਆ ਜੂੰ 2 ਕੁ ਵਜੇ ਤੱਕ, ਚੰਗਾ?
ਚੰਗਾ।
ਤੇ ਕਿਤੇ ਜਾਣ ਦਾ ਕੋਈ ਪ੍ਰੋਗਰਾਮ ਹੈ ਨਹੀਂ ਸੀਗਾ ਜੀ, ਘਰੇ ਹੀ ਸੀਗੇ ਤੇ ਬੈਠੇ ਸੀਗੇ, ਕਿਤਾਬ ਪੜ੍ਹੀ ਜਾਂਦੇ ਸੀਗੇ। ਤੇ ਫੌਜੀ ਦਾ ਫੋਨ ਆ ਗਿਆ, ਕਹਿੰਦਾ ਭਾਈ ਜਾਣਾ ਗਾ, ਚੰਡੀਗੜ੍ਹ ਜਾਣਾ, ਕਹਿੰਦਾ ਕੱਲ੍ਹ ਨੂੰ ਹੀ ਮੁੜ ਕੇ ਆਵਾਂਗੇ। ਅੱਜ ਬਸ ਰਾਤ 3 ਕੁ ਵਜੇ ਦਾ ਹੁਣ ਟਾਈਮ ਹੈਗਾ ਤੇ ਹੁਣ ਆਥਣ ਤੱਕ ਪਹੁੰਚ ਜਾਂਗੇ ਤੇ ਬਸ ਰਾਤ ਨੂੰ ਜਿਹੜਾ ਇਹਨੇ ਕੰਮ ਆਪਦਾ ਗਾਣੇ ਦਾ ਨਿਬੇੜਨਾ, ਨਿਬੇੜ ਕੇ ਤੇ ਫਿਰ ਸਵੇਰੇ ਉੱਧਰੋਂ ਚੱਲ ਕੇ ਤੇ ਕੱਲ੍ਹ ਨੂੰ ਜਿਹੜਾ ਇੱਥੇ ਘਰੇ ਪਹੁੰਚ ਜਾਂਗੇ।
ਤੇ ਇਹਨੇ ਜਾਣਾ ਹੈਗਾ ਜੀ 30 ਤਰੀਕ ਨੂੰ, ਤੇ ਨਾਲ ਜਿਹੜਾ ਗੋਗੀ ਆ ਪੁਰਤਗਾਲ ਵਾਲਾ ਮੁੰਡਾ, ਉਹਨੇ ਜਾਣਾਗਾ 22 ਤਰੀਕ ਨੂੰ। ਉਹਦੇ ਤਾਂ 2-3 ਦਿਨ ਹੀ ਰਹਿ ਗਏ, ਇਹਦੇ ਹਜੇ ਹੈਗੇ ਆ 10-12 ਦਿਨ। ਤੇ ਇਹੀ ਇੱਕ ਇਦਾਂ ਦਾ ਮਿੱਤਰ ਆ ਜੀ ਆਪਣਾ, ਜਿਹੜਾ ਜਦੋਂ ਵੀ ਇਹ ਆ ਜਾਂਦਾ ਤੇ ਫਿਰ ਮੈਨੂੰ ਇਹ ਕਿਤੇ ਨਹੀਂ ਖੜਨ ਨਹੀਂ ਦਿੰਦਾ ਘਰੇ। ਕਦੇ ਇੱਧਰ ਲੈ ਗਿਆ, ਕਦੇ ਇੱਧਰ ਲੈ ਗਿਆ, ਇੱਧਰ ਇੱਧਰ, ਬਸ ਐਂ ਲਈ ਫਿਰਦਾ ਗਾ। ਲਾਹਿਓ ਜੀ ਮਾੜਾ ਜਿਹਾ ਸ਼ੀਸ਼ਾ।
ਹਾਂਜੀ।
ਕੀ ਹਾਲ ਆ ਸਾਹਿਬ ਬਹਾਦਰ?
ਠੀਕ ਹੈ। ਤੌਲੀਆ ਇੱਕ ਹੀ ਲੈ ਕੇ ਆਇਆ ਤੂੰ?
ਹਾਂਜੀ।
ਤੌਲੀਆ ਬੜਾ ਸੋਹਣਾ, ਨਹਾਉਣ ਨੂੰ ਜੀ ਨਹੀਂ ਕਰਨਾ ਇਹਦਾ ਤਾਂ।
ਤੇ ਬਸ
ਤੇ ਆਹ ਮੁੰਡਾ ਭਾਈ ਗਾਣੇ ਵਾਲਾ ਅੱਜ ਨਾਲ ਹੀ ਚੱਕ ਲਿਆ।
ਤੇ ਉਹ ਕਰ ਲਓ ਨਾ, ਲਾਈਟਾਂ ਤਾਂ ਲਵਾ ਲਓ।
ਅੱਜ ਤਾਂ ਪੱਗ ਬੰਨੀ ਵੀ ਇਹਦੇ।
ਹੈਂ, ਹਾਂ।
ਅੱਜ ਤਾਂ ਪੱਗ ਬੰਨੀ ਵੀ ਇਹਦੇ। ਮੋਹਿਤ।
ਸੈਂਟਰ 'ਚ ਨਹੀਂ, ਸਾਹਮਣੇ।
5200। ਆਪਣਾ ਇੱਥੇ ਕਿੰਨੇ?
ਇਹ ਆ ਗਏ ਭਾਈ ਆਪਾਂ ਮਸਤੂਆਣਾ ਸਾਹਿਬ ਸੰਗਰੂਰ, ਤੇ ਦੇਗ ਕਰਾ ਦਈਏ, ਫੇਰ ਅੱਗੇ ਨੂੰ ਚੱਲਾਂਗੇ। ਕੀ ਹਾਲ ਆ ਲਵ?
ਠੀਕ ਹੈ ਜੀ।
ਰਾਹ ਚ ਆਉਂਦੇ ਆਉਂਦੇ ਭਾਈ ਟੰਗ ਲਿਆ ਮੁੰਡਾ ਨਾਲ ਹੀ।
ਯਾਰ ਠੀਕ ਹੋ?
ਲਖਾਰੀ ਸਾਹਿਬ, ਅੱਜ ਛੱਡਦੀ ਫਿਰ ਚਾਹ ਤੇ, ਹੁਣ ਜਦੋਂ ਚਾਹ ਗਾਂਹ ਪੀਤੀ ਨਾ, ਉੱਥੇ ਸ਼ੇਰ ਛੱਡਦੀ ਮਾੜਾ ਜਿਹਾ ਇੱਕ ਅੱਧਾ।
ਚਾਹ ਤੇ ਚੂਰੀ।
ਠੀਕ ਹੈ।
ਪਾਣੀ ਕਰਿਆ।
ਚਲੋ ਚਲੋ।
ਤੂੰ ਆ ਜਾ।
ਚਲੋ, ਨਾਲ ਹੀ ਆ ਮਹਾਰਾਜ ਜੀ।
ਗਰਮ ਗਰਮ ਆ ਨਾ।
ਹਾਂ।
ਆ ਦਿਖਾ ਦੇ ਮੁੰਡੇ ਦਾ।
ਇਹ ਕਿਹੜੇ ਕੱਪ ਤੇ ਬਈ ਐਦਾਂ ਹੋ ਗਿਆ?
ਇਹ ਹੋ ਗਿਆ ਸੀਗਾ ਪਿੰਡ ਕੋਟੇ ਕੋਲ।
ਬੱਦੋਵਾਲ।
ਪਿੰਡ ਹੀ ਖੇਡਦੇ ਸੀਗੇ।
ਅੱਛਾ।
ਸੱਟ ਵੱਜ ਗਈ ਸੀ
ਹਾਂ।
ਥੋੜਾ ਜਿਹਾ। ਹੁਣ ਠੰਡ ਕਰਕੇ ਉਹ ਗਾਣਾ ਸੁਣਿਆ ਉਦੋਂ ਹੱਡ ਦੁਖਦੇ ਸੀ ਆ ਕੇ ਫਿਰ। ਹੁਣ ਹੱਡ ਦੁਖਦੇ ਆ। ਆ ਜਾਓ।
ਸਮਾਂ 8:30 ਹੋ ਗਏ ਜੀ ਤੇ ਆਪਾਂ ਭਾਈ ਪਹੁੰਚ ਗਏ ਆਂਗੇ ਮੋਹਾਲੀ। ਆਹ ਜਿਹੜੀ ਜਗ੍ਹਾ ਸੈਕਟਰ 91 ਚਾਹ ਚੂਰੀ ਵਾਲਿਆਂ ਦੇ ਬੈਠੇ ਆਂਗੇ 10 ਮਿੰਟ। ਤੇ ਠੰਡ ਹੈਗੀ ਹੈਗੀ ਪਰ ਬਾਹਲੀ ਖਾਸ ਵੀ ਨਹੀਂ ਕੋਈ, ਦੋ ਚਾਰ ਕੋਲੇ ਜੇ ਪਏ ਹੈਗੇ ਤੇ ਸੇਕੀ ਜੇ ਜਾਂਦੇ ਆ ਮੁੰਡੇ। ਇਹ ਕੀ ਆ ਬਾਬਾ? ਡੱਬਾ
ਇਹ ਆਪਣੇ ਗੁਰਪ੍ਰੀਤ ਦਾ ਵਿਆਹ ਆ ਗਿਆ ਬਈ।
ਗੁਰਪ੍ਰੀਤ ਦਾ? ਅੱਛਾ, ਗੋਗੀ ਦਾ ਵਿਆਹ ਆ ਗਿਆ।
ਸੰਗਦਾ
ਖੁਸ਼ੀ ਵਾਲਾ ਹੋਈ ਜਾਂਦਾ, ਅੰਦਰੋਂ ਅੰਦਰ ਹੀ ਖੁਸ਼ੀ ਹੈ। ਬੱਲੇ ਬੱਲੇ ਬੱਲੇ, ਦਿਖਾਈ ਮਾੜਾ ਇੱਕ ਵਾਰੀ ਮਰਾਈ ਝਾਤੀ। ਅੱਛਾ, ਕਾਰਡ ਹੈ ਵਿੱਚ ਹੀ ਖਾਣ ਪੀਣ ਵਾਲਾ ਗੱਲਬਾਤ ਆ ਹਨਾ।
ਡੱਬਾ ਮਹਿੰਗਾ ਬਣਾਇਆ ਵਾ ਜਮਾਂ ਹੀ ਮਹਿੰਗਾ ਬਣਾਇਆ ਡੱਬਾ ਪੂਰਾ ਹੈ।
ਹੈਂ,
ਬਾਹਰਲੇ ਬੰਦੇ ਨਾ NRI ਬੰਦੇ ਆ ਯਾਰ, ਇਹ ਤਾਂ ਜ਼ਰੂਰੀ ਹੈ।
ਜ਼ਰੂਰੀ ਹੈ।
ਇਹਨਾਂ ਨੂੰ
ਤੇ ਰਾਮਗੜ੍ਹਿਆ ਬਾਈ, ਇੱਥੋਂ ਆਪਾਂ ਹੁਣ ਕਿੱਥੇ ਕਾ ਘਰ ਆਪਣਾ?
ਹਾਂਜੀ, ਬਸ ਆਪਣਾ ਹੀ ਅੱਧਾ ਕਿਲੋਮੀਟਰ ਹੀ ਆ ਇੱਥੋਂ।
ਤੂੰ ਕਿੰਨਾ ਐ ਮੂਹਰੇ ਨੂੰ ਓਏ
ਇੱਥੋਂ ਅੱਧਾ ਕਿਲੋਮੀਟਰ ਹੀ ਹੈਗਾ।
ਲਾਈਟ ਚੱਲਦੇ ਆ ਆਪਾਂ।
ਉਹ ਤੇ
ਤੁਸੀਂ ਕੋਈ ਬੋਲਣਾ ਚਾਹੋਗੇ?
ਤੇ ਚੱਲੀਏ ਆਪਾਂ।
ਕੋਈ ਆਪਣੀ ਕਲਮ ਪੇਸ਼ ਕਰਨੀ ਹੋਵੇ?
ਬੋਲਾਂਗੇ ਜੀ।
ਕਲਮ ਪੇਸ਼ ਕਰਨ ਹੀ ਜਾ ਰਹੇ ਆ ਆਪਾਂ, ਜਾ ਕੇ ਮੰਜ਼ਿਲ ਤੇ ਫਿਰ ਕਰਦੇ ਆ
ਪਲੇਟਾਂ ਲੈ ਲਈ,
ਠੀਕ ਹੈ।
ਪੇਸ਼ਕਸ਼।
ਇਹਨੇ ਲੈਣਾ ਕੁਛ।
ਹਮਿੰਗ ਤਾਂ ਨਹੀਂ ਕਰਨੀ ਵੀਰੇ?
ਹਮਿੰਗ ਕਰਨੀ ਪੈਣੀ ਆ, ਹਮਿੰਗ ਆਊਗੀ ਬਸ ਹੁਣ ਅੱਜ।
ਹਮੀ ਪੈਦਾ ਕਰ।
ਹਮਿੰਗ ਆਊਗੀ।
ਚਲੋ।
ਕੰਨ ਮੇ ਨਾ ਅੱਜ ਪਾਉਣਾ ਉਹਦਾ ਚੱਕਣੀ ਔਖੀ ਆ ਉਹ।
ਪਹਿਲਾਂ ਭਾਈ ਇਹ ਮਿੱਤਰ ਆਪਣੇ ਜਿਹੜੇ ਗਾਣਾ ਵਜਾਉਣਾ ਕਰਦੇ ਆ ਹਨਾ, ਆਪਣੇ ਹਰਭਜਨ ਬਿਹਾਰ ਉਧਰ ਰਹਿੰਦੇ ਸੀਗੇ। ਬਾਬਾ ਇਹ ਵੀ 0020 ਆ ਬਚ ਕੇ, ਤੇ ਆਪਣੇ ਕੋਲੇ 0420 ਹੈ। ਤੇ ਡਾਕਟਰ ਬਾਈ ਹਾਂ ਉਹ 0020 ਹੈ। ਇਹ ਆਪਣੀ ਕਿਹੜੀ ਥਾਂ ਗਈ?
ਹਾਂਜੀ ਬਈ, ਇਹ ਬਈ ਇੱਕ ਮੇਡਨ ਕੋਡ।
ਇੱਕ ਮੇਡਨ ਕੋਡ।
ਹਾਂਜੀ ਹਾਂਜੀ ਹਾਂਜੀ।
ਈਡਨ ਕੋਡ ਕਹਿ, ਈਡਨ ਕੋਡ ਕਹਿ ਸਕਦੇ ਸ਼ਾਰਟ ਚ।
ਹਾਂ ਹਾਂ ਹਾਂ, thank you.
ਅੱਛਾ ਠੀਕ ਹੈ ਠੀਕ ਹੈ ਠੀਕ ਹੈ।
ਇਧਰ ਵਿੱਕੀ ਜੀ ਜਿੰਦ ਲਵ ਭੁੱਲਰ ਜ਼ਿੰਮੇਵਾਰੀਆਂ ਵੱਡੀਆਂ ਚੱਕੀਆਂ ਨੇ ਅੱਜ।
ਹਾਂਜੀ,
ਹਾਂਜੀ।
ਉੱਪਰ ਹੀ ਇੱਥੇ ਆ।
ਹਾਂ ਜਮਾ ਲਾਸਟ ਹੀ ਲੈਣਾ ਤੁਸੀਂ ਕਿ ਵੱਡੇ ਲਾਸਟ ਵਾਲੇ
ਨਹੀਂ ਨਹੀਂ, ਬਸ ਸ਼ੌਂਕ ਹੀ ਉੱਤੇ ਰਹਿਣ ਦਾ।
ਅੰਬਰਾਂ ਚ ਰਹਿੰਦੇ ਆ।
ਜਮਾ ਟੌਪ ਵਾਲਾ ਹੀ ਆ ਬਈ ਇਹ।
ਹਾਂਜੀ ਬਈ।
ਅਗਰ ਆਤਮ ਹੱਤਿਆ ਵੀ ਕਰ ਸਕਦਾ ਬੰਦਾ।
ਉਧਰ 13 ਆਖਰੀ ਸੀਗਾ,
ਹਾਂ ਹਾਂ, ਆਰਾਮ ਨਾਲ। ਉਧਰ 13 ਸੀ ਆਖਰੀ,
13 ਸੀ ਆ, 12 ਤੇ 13 ਉਧਰ ਆਪਣੇ ਕੋਲੇ ਸੀ।
ਇੱਧਰ
ਇਹ ਦੁਬਾਰਾ ਆਪਾਂ ਚੱਲ
ਉੱਧਰ 14।
ਇੱਧਰ 14।
ਇੱਕ ਸਟੈਪ ਗਾਹਾਂ ਵੱਧ ਗਏ।
12।
ਅੰਦਰੋਂ ਬੰਦ ਕਰਕੇ ਹੁੰਦਾ ਸੀ।
1401।
ਉਹ ਖੋਲੀ ਜਾਂਦਾ, ਅੰਦਰੋਂ ਬੰਦ ਕਰੀ ਜਾਂਦਾ।
ਹਾਂ, ਲੈ ਜਾ। ਚਲਾ ਦੇ, ਚਲਾ ਦੇ ਵਲੌਗ ਜਾ।
ਚਲਾਤਾ ਜੀ, ਚਲਾਤਾ। ਇੱਥੇ ਮਾਹੌਲ ਜ਼ਿਆਦਾ ਸੋਹਣਾ ਗਾ ਹਨਾ।
ਇੱਥੇ ਵੀ ਪੂਰੇ ਹੀ ਸੋਹਣਾ।
ਨਹੀਂ, ਬਾਕੀ ਗੱਲ ਫਿਰ ਕਿਰਾਏ ਦਾ ਵੀ ਬਹੁਤ ਫਰਕ ਹੈ। ਲੈ, ਦੰਦ ਰਗੜਨ ਵਾਲੀਆਂ ਮਸ਼ੀਨਾਂ ਆਉਂਦੇ ਹੋਏ ਲੈ ਕੇ ਆਏ ਆਂਗੇ।
ਪੰਜ ਹੀ ਲਿਆਂਦੇ।
ਤੇ ਆਹ ਲਟਰਮ ਪਟਰਮ ਖਾਣ ਵਾਸਤੇ। ਤੇ ਗਗਨ, ਆਹ ਯਾਰ ਪਾਣੀ ਦੀ ਬੋਤਲ 60 ਰੁਪਈਆਂ ਦੀ ਹੈ।
ਹਾਂ, 60 ਦੀ ਆ।
ਇਹਦੇ ਚ ਬਾਈ ਕੀ ਫਰਕ ਕੀ?
ਮਿੱਠਾ ਜਿਹਾ ਪਾਣੀ ਹੈ ਯਾਰ ਇਹ।
ਹੈਂ?
ਫਲੇਵਰ ਪਾਏ ਹੋਏ ਇਹ 'ਚ, ਫਲੇਵਰ ਆ, ਜਿਵੇਂ ਕਿ ਸਟ੍ਰਾਬੇਰੀ ਫਲੇਵਰ ਹੋ ਗਿਆ, ਉੱਦਾਂ ਹੈ ਇਹ 'ਚ।
ਫਲੇਵਰ ਆ।
ਅੱਛਾ, ਇਹ 1 ਲੀਟਰ ਵੀ ਪੂਰਾ ਹੈ ਨਹੀਂਗਾ।
ਜਿਵੇਂ ਇਹਦੇ 'ਚ
ਨਾ, 1 ਲੀਟਰ ਤਾਂ ਕਿੱਥੇ, ਇਹ ਅੱਧਾ ਕਿਲੋ ਵੀ ਨਹੀਂ ਹੈਗਾ ਮੈਨੂੰ ਲੱਗਦਾ ਇਹ। ਇਹ ਹੈਗਾ ਅੱਧਾ ਲੀਟਰ?
ਜਿਵੇਂ ਇਹ ਜਗ੍ਹਾ ਹੁਣ ਜਿਵੇਂ ਫਰੂਟ ਡਰਿੰਕ ਵਿਟਾਮਿਨ ਸੀ, ਇਹ ਔਰੇਂਜ ਵਾਲਾ ਇਹ ਠੀਕ ਆ, ਉਹ ਦੂਜਾ ਉਹਦੇ ਆ ਸਟ੍ਰਾਬੇਰੀ ਵਾਲਾ।
500 ਮਿਲੀਲੀਟਰ, ਅੱਧੀ ਲੀਟਰ ਹੈ। 60 70 ਰੁਪਈਆਂ ਦਾ ਖਣੀ ਇਹ 60 ਦਾ।
ਬੜੀ ਗੱਲ ਆ ਯਾਰ, ਕਿੰਨਾ ਮਹਿੰਗੇ ਪਾਣੀ ਆ ਨਾ, ਕੀ ਕੁਛ ਹੋ ਗਿਆ ਹੈਂ।
ਵਿਟਾਮਿਨ ਹੈ ਇਹਦੇ ਚ ਬਾਬੇ, ਵਿਟਾਮਿਨ ਨੇ।
ਵਿਟਾਮਿਨ ਵੀ ਆ? ਅੱਛਾ, ਚੱਲ ਫੇਰ ਤਾਂ ਹੋ ਸਕਦਾ ਜੇ ਕੋਈ ਮਾੜਾ ਮੋਟਾ ਅੰਦਰ ਵਿਟਾਮਿਨ ਜਾਊਗਾ, ਚੱਲ ਆਪਾਂ ਫੇਰ ਤਾਂ ਕਹਿ ਸਕਦੇ ਹਾਂ ਨਾ 60 ਰੁਪਏ।
ਹਾਂ ਹਾਂ, ਲਾਈਮ ਫਲੇਵਰ।
ਇੱਥੇ ਮਾਹੌਲ ਜ਼ਿਆਦਾ ਵਧੀਆ ਗਾ।
ਆ ਰਸੋਈ ਦੀ ਲਾਈਟ ਛੱਡਣਾ ਮਾੜੀ ਜਿਹੀ, ਦੇਖੀਏ ਰਸੋਈ ਨੂੰ, ਰਸੋਈ ਦੇਖੀਏ।
ਹੈਂ?
ਅੰਦਰੋਂ ਚੱਲੂ, ਅੰਦਰੋਂ ਚੱਲੂ।
ਨਹੀਂ ਨਹੀਂ, ਅੰਦਰੋਂ ਨਹੀਂ ਕਰਨੀ।
ਵਾਹ ਜੀ ਵਾਹ, ਹੋਰ ਜੀ ਕਿਵੇਂ ਹੋ?
ਉਹ ਤੇਰੀ, ਠੀਕ ਹੈ। ਕਹਿੰਦੇ ਕੌਣ ਆ ਗਿਆ?
ਹੋਰ ਬਾਈ ਕਿਵੇਂ ਹੋ?
ਚੱਲ ਰਿਹਾ।
ਕਿਉਂ, ਹੋਰ ਜੀ ਕਿਵੇਂ ਹੋ?
ਬਾਈ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਜੀ।
ਇੱਧਰ ਕਿੱਧਰ ਖੜਾਈ ਤੂੰ?
ਤੁਸੀਂ ਸੁਣਾਓ? ਇੱਥੇ ਖੜਾ ਜੀ ਬਾਲਕਨੀ ਚ।
ਅੱਛਾ,
ਹਾਂ,
ਅੱਛਾ, ਇੱਧਰ ਬੈਠਣ ਨੂੰ ਹੈ।
ਗਾਣਾ ਲਿਖਦਾ ਉਹ ਕੋਈ?
ਨਾ ਨਾ ਨਾ, ਉੱਦਾਂ ਹੀ ਖੜਾ ਸੀਗਾ।
ਗਾਣਾ ਲਿਖਦਾ ਹੋਣਾ ਕੋਈ।
ਗਾਣਾ ਗਾਉਣਾ ਮੈਂ ਕਾਹਨੂੰ, ਇਹ ਤਾਂ ਵੀ ਖਿੱਲ ਰਹੇ ਪਏ ਬਸ ਯਾਰ ਵਾਲੇ ਤਾਂ। ਹੋਰ
ਹੋਈਆਂ ਨਹੀਂ ਬਾਈ ਫਲੋਪ ਨਾਲ ਮੁਲਾਕਾਤਾਂ?
ਯਾਰ ਫਲੋਪ ਮਤਲਬ ਗਿਆ ਕਿਸੇ ਪਾਸੇ।
ਅੱਛਾ, ਵਗ ਗਿਆ।
ਹਾਂ, ਪਤਾ ਨੀ ਇੱਥੇ ਨੇੜੇ ਤੇੜੇ ਗਿਆ ਉਹ ਮੈਨੂੰ ਲੱਗਦਾ, ਬਰਫੀ ਪਈ ਜਾਂਦੀ ਉੱਥੇ ਗਿਆ ਹਾਂ।
ਠੀਕ ਹੈ, ਜਗਦਾ ਮਾਹੌਲ ਜਿਹਾ।
ਹਾਂ, ਸਨੈਪਚੈਟ ਪਾਈ ਬੈਠਾ ਗਾ ਬਾਈ, ਮੈਂ ਵੀ ਦੇਖਿਆ ਸੀਗਾ।
ਟੱਕਰਦੇ ਹਾਂ। ਹਾਂ, ਵਧੀਆ, ਚੜ੍ਹਦੀ ਕਲਾ ਫੁੱਲ।
ਹੋਰ ਲੋਟਾ ਕੰਮ ਤੇ ਗਾਣਾ ਬਾਈ ਕਦੋਂ ਛੱਡਣਾ?
ਗਾਣਾ ਵਾ ਛੱਡ ਦੇ ਥੋੜੇ ਦਿਨਾਂ ਤੱਕ ਯਾਰ।
ਇਹਦੇ ਤਰ੍ਹਾਂ ਤੇ ਉਹ ਕਿਹੜੇ ਪੈਲਸ ਚ ਤੇਰਾ ਪਹਿਲਾ ਲਾਈਵ ਬੜਾ ਰਿਸ਼ਤੇਦਾਰ ਮਿਲਿਆ ਸੀ ਉਹਨੂੰ, ਭਗਤੇ ਦੁਕਾਨ ਕਰੀ ਜਿਹਨੇ ਬਾਜੇ ਖਾਨੇ ਦਾ।
ਅੱਛਾ, ਹਾਂ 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 ਹਾਂ, ਮੈਂ ਦੱਸਿਆ ਸੀ ਉੱਥੇ ਉਹਨੂੰ।
ਕਦੋਂ ਆ ਸ਼ੋਅ ਤੇਰਾ ਫਿਰ?
ਹੈ, ਇਹ ਤਾਂ ਉਹੀ ਦੱਸਣਗੇ ਹੁਣ ਕਦੋਂ
ਸ਼ੋਅ ਕਦੋਂ ਆ ਪਹਿਲਾ? ਕਹਿੰਦਾ ਸੀ ਨਾ ਭੁੱਲ ਸਕੇ, ਹਾਏ ਦੁਨੀਆ ਦੇ ਵਿੱਚ ਹੋਰ ਕਿਤੇ ਨਾ ਡੁੱਲ ਸਕੇ।
ਜਿੱਦੇ।
ਮੈਂ ਦਿਲ ਤੇ ਸਭ ਸਹਾਰ ਗਿਆ, ਤੂੰ ਪਲ ਵਿੱਚ ਮੈਨੂੰ ਵਿਸਾਰ ਗਿਆ। ਹਾਏ ਗੱਲਾਂ ਕਰਕੇ ਕੌਲ ਕਰਾਰ ਦੀਆਂ, ਦੋ ਆਰ ਦੀਆਂ ਦੋ ਪਾਰ ਦੀਆਂ, ਕੁਝ ਗੱਲਾਂ ਸਾਡੇ ਪਿਆਰ ਦੀਆਂ।
ਦੋ ਆਰਤੀਆਂ ਦੋ
ਦੋ ਆਰ ਦੀਆਂ ਦੋ ਪਾਰ ਦੀਆਂ, ਕੁਝ ਗੱਲਾਂ ਸਾਡੇ ਪਿਆਰ ਦੀਆਂ।
ਹਾਂ,
ਕਿਆ ਬਾਤ।
ਬਹੁਤ ਸੋਹਣੇ ਗਾਣੇ ਸੀ ਯਾਰ, ਆਪਣਾ ਟਾਈਮ ਬੜਾ ਘੈਂਟ ਸੀ।
ਬਹੁਤ ਘੈਂਟ ਯਾਰ, ਬਹੁਤ ਘੈਂਟ ਯਾਰ।
ਓਏ ਇਹ ਕਿਹੜਾ ਸੋਨੂ ਜੀ MH।
ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈਗੀ ਤੇ ਸਮਾਪਤੀ ਕਰਨ ਤੋਂ ਪਹਿਲਾਂ ਭਾਈ ਇੱਕ ਆਹ ਬੱਚੇ ਦਾ ਜਨਮ ਦਿਨ ਹੈਗਾ। ਨਾਮ ਹੈਗਾ ਦਿਵਜੋਤ ਸਿੰਘ, ਤਿਲਕ ਨਗਰ, ਨਵੀਂ ਦਿੱਲੀ 18 ਤੋਂ ਇਹ ਜਿਹੜਾ ਬੱਚਾ ਹੈਗਾ। ਤੇ ਬੱਚੇ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਤੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਭਾਈ ਜਨਮ ਦਿਨ ਦੀਆਂ। ਇੱਕ ਆਹ ਹੋਰ ਬੱਚੇ ਦਾ ਜਨਮ ਦਿਨ ਆ ਜੀ, ਨਾਮ ਹੈਗਾ ਰਹਿਬਰ ਸਿੰਘ ਬਿਲਿੰਗ, ਪਿੰਡ ਹੈਗਾ ਢਢੋਗਲ ਤੇ ਨੇੜੇ ਅਮਰਗੜ੍ਹ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਤੋਂ ਆ ਇਹ ਬੱਚਾ। ਬਹੁਤ ਬਹੁਤ ਜਨਮ ਦਿਨ ਦੀਆਂ ਵਧਾਈਆਂ ਬੱਚੇ ਨੂੰ ਤੇ ਪਰਿਵਾਰ ਨੂੰ ਵੀ ਭਾਈ ਬਹੁਤ ਬਹੁਤ ਵਧਾਈਆਂ ਜੀ ਜਨਮ ਦਿਨ ਦੀਆਂ। ਇੱਕ ਆਹ ਹੋਰ ਭਰਾ ਦਾ ਜਨਮ ਦਿਨ ਆ ਜੀ, ਨਾਮ ਹੈਗਾ ਪੰਕਜ ਗੋਇਲ, ਇਹ ਪੁੱਚੋ ਮੰਡੀ ਤੋਂ ਆ ਤੇ ਇਹਨਾਂ ਨੂੰ ਵੀ ਭਾਈ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਇੱਕ ਆਹ ਹੋਰ ਭਰਾ ਦਾ ਜਨਮ ਦਿਨ ਆ ਜੀ, ਇਹ ਆਪਾਂ ਜਿੱਥੇ ਭਾਈ ਇੱਥੇ ਹੈਗੇ ਆਗੇ ਮੋਹਾਲੀ ਵਿੱਚ, ਇਹ ਇੱਥੋਂ ਹੀ ਹੈਗਾ ਭਰਾ। ਤੇ ਇਹਨਾਂ ਦਾ ਨਾਮ ਹੈਗਾ ਜੀ ਅਮਨ, ਅਮਨ ਬਦਨ ਇਹਨਾਂ ਦਾ ਨਾਮ ਹੈ। ਇਹ ਮੋਹਾਲੀ 3B 1 ਚ ਰਹਿੰਦੇ ਹੈਗੇ, 3B 1 ਤੋਂ ਆਗੇ। ਤੇ ਇਹਨਾਂ ਦਾ ਸਾਰਾ ਪਰਿਵਾਰ ਆਪਣੀ ਜਿਹੜਾ ਵੀਡੀਓ ਦੇਖਦਾ ਜੀ ਕਾਫੀ ਸਮੇਂ ਤੋਂ। ਕੁਝ ਪਰਿਵਾਰ ਇਹਨਾਂ ਦਾ ਇੱਥੇ ਮੋਹਾਲੀ ਦੇ ਵਿੱਚ ਰਹਿੰਦਾ ਤੇ ਕੁਝ ਭਾਈ ਵਿਦੇਸ਼ਾਂ ਦੇ ਵਿੱਚ ਰਹਿੰਦੇ ਹੈਗੇ, ਕੈਨੇਡਾ ਰਹਿੰਦੇ ਹੈਗੇ ਤੇ ਸਾਰੇ ਉੱਧਰ ਵੀ ਦੇਖਦੇ ਆ ਤੇ ਇੱਧਰ ਵੀ ਦੇਖਦੇ ਹੈਗੇ ਸਾਰੇ ਆਪਣੀਆਂ ਵੀਡੀਓ। ਤੇ ਇਹਨਾਂ ਨੂੰ ਭਾਈ ਸਾਹਿਬ ਨੂੰ ਵੀ ਜਨਮ ਦਿਨ ਦੀਆਂ ਭਾਈ ਬਹੁਤ ਬਹੁਤ ਵਧਾਈਆਂ ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਵੀ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜੀ। ਹੋਰ ਵੀ ਭਾਈ ਨਿਗਾਹ ਮਾਰ ਲਗੇ ਕੋਈ, ਠੀਕ ਹੈ ਜੀ। ਹੋਰ ਤਾਂ ਤੇ ਇੱਥੇ ਆ ਜਾਈਦਾ ਜੀ ਮੋਹਾਲੀ, ਐ ਨਹੀਂ ਪਤਾ ਸਾਲ ਬਾਅਦ ਗੇੜਾ ਲੱਗੇ ਤੇ ਐ ਨਹੀਂ ਪਤਾ ਮਹੀਨੇ 'ਚ ਦੋ ਗੇੜੇ ਲੱਗ ਜਾਣ। ਜੇ ਫੌਜੀ ਆਇਆ ਹੋਵੇ ਆਪਣਾ ਮਿੱਤਰ ਤਾਂ ਮਹੀਨੇ 'ਚ ਦੋ ਗੇੜੇ ਵੀ ਲੱਗ ਜਾਂਦੇ ਆ। ਜੇ ਆਪਾਂ ਆਪ ਆਉਣਾ ਹੋਵੇ ਤੇ ਐ ਨਹੀਂ ਪਤਾ ਆਪਾਂ 2 ਸਾਲਾਂ ਬਾਅਦ ਕਦੇ ਕਾਗਜ਼ ਪੱਤਰ ਦਾ ਕੋਈ ਕੰਮ ਇੱਥੇ ਤੱਕ ਆ ਜਾਈਏ, ਹਨਾ। ਆਪਾਂ ਐਵੇਂ ਮਾਰੀ ਜਾਈਏ ਵੀ ਆਪਾਂ ਆਪ ਇੱਥੇ ਆ ਜਾਂਦੇ ਹੈਗੇ। ਇਹ ਫੌਜੀ ਦੇ ਇਹਦੇ ਕੰਮ ਹੁੰਦੇ ਹੈਗੇ, ਆਪਾਂ ਨੂੰ ਨਾਲ ਚੜ੍ਹਾ ਲਿਆਉਂਦਾ ਇੱਧਰ ਨੂੰ, ਕਹਿੰਦਾ ਜਾਣਾ ਜਾਣਾ ਨਾਲ ਇੱਧਰ, ਤਾਂ ਆ ਜਾਈਦਾ ਗਾ ਇੱਥੇ। ਤੇ ਨਹੀਂ ਹੋਰ ਕੋਈ ਬਾਹਲੀ ਐਡੀ ਖਾਸ ਗੱਲਬਾਤ ਹੈ ਨਹੀਂ ਗੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਭਾਈ ਚੰਗੀ ਤਰ੍ਹਾਂ। ਤੇ ਠੀਕ ਆ ਜੀ ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।